ਅਸੀਂ ਜਿਸ ਵਿਧਾ ਦੇ ਉੱਤੇ ਇੱਥੇ ਗੱਲ ਕਰਨ ਜਾ ਰਹੇ ਹਾਂ, ਉਹ ਹੈ ਵਾਰਤਕ। ਤੇ punjabisahit ਦੇ ਵਿੱਚ ਵਾਰਤਕ ਨੂੰ ਇਹ ਮਾਣ ਪ੍ਰਾਪਤ ਹੈ ਕਿ ਅੱਜ ਵੀ ਤੱਥ ਤੇ ਅੰਕੜੇ ਇਹ ਕਹਿੰਦੇ ਹੈ ਕਿ ਜੇ ਸਾਹਿਤ ਦੇ ਵਿੱਚ ਸਭ ਤੋਂ ਵੱਧ ਕੁਝ ਪੜ੍ਹਿਆ ਜਾ ਰਿਹਾ, ਕੋਈ ਵਿਧਾ ਪੜ੍ਹੀ ਜਾ ਰਹੀ ਹੈ, ਉਹ ਤਾਂ ਵਾਰਤਕ ਹੈ। ਤੇ ਵਿਕ ਵੀ ਸਭ ਤੋਂ ਵੱਧ ਸਾਹਿਤ ਦੇ ਵਿੱਚ ਵਾਰਤਕ ਰਹੀ ਹੈ। ਸੋ ਇਹਦੇ ਕੀ ਕੀ ਕਾਰਨ ਨੇ, ਕਿਹੋ ਜਿਹੀਆਂ ਗੱਲਾਂ ਵਾਰਤਕ ਦੇ ਵਿੱਚ ਹੁੰਦੀਆਂ, ਕਿਹੋ ਜਿਹੀ ਵਾਰਤਕ ਅੱਜ ਕੱਲ੍ਹ ਲਿਖੀ ਜਾ ਰਹੀ ਹੈ, ਕਿਹੋ ਜਿਹੀ ਵਾਰਤਕ ਪੜ੍ਹੀ ਜਾ ਰਹੀ ਹੈ ਜਾਂ ਕਿਹੋ ਜਿਹੀ ਵਾਰਤਕ ਹੋਣੀ ਚਾਹੀਦੀ ਹੈ, ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਅੱਜ ਦੇ ਸਾਡੇ ਸ਼ਾਮਲ ਹੈ ਜਿਹੜੇ ਪੈਨਲ ਦੇ ਵਿੱਚ ਮਾਹਰ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਤੇ ਸਾਡੇ ਇਸ ਸੈਸ਼ਨ ਦਾ ਮੈਨੂੰ ਸਵਾਦ ਤਾਂ ਆਊਗਾ ਜੇ ਐਂਡ ਤੇ ਤੁਹਾਡੇ ਚੋਂ ਇੱਕ ਦੋ ਸਵਾਲ ਆਉਣਗੇ ਕਿਸੇ ਵਾਰਤਕ ਬਾਰੇ, ਹਾਂਜੀ ਆਹ ਵੀ ਗੱਲ ਰਹਿ ਗਈ, ਸਾਨੂੰ ਜ਼ਰੂਰ ਦੱਸੀ ਜਾਵੇ। ਫਿਰ ਮੈਨੂੰ ਘੱਟੋ ਘੱਟ ਇਹ ਅਹਿਸਾਸ ਹੋਊਗਾ ਕਿ ਹਾਂ, ਅਸੀਂ ਗੱਲਬਾਤ ਕੀਤੀ ਹੈ ਤੇ ਅਸੀਂ ਸਾਰੇ ਉਸ ਗੱਲਬਾਤ ਦੇ ਵਿੱਚ ਚੰਗੀ ਤਰ੍ਹਾਂ ਸ਼ਾਮਲ ਰਹੇ ਹਾਂ। ਸੋ ਵਾਰਤਕ ਦੇ ਵਿੱਚ ਗੱਲਾਂ ਬਾਤਾਂ ਕਰਨ ਤੋਂ ਪਹਿਲਾਂ ਸੈਮ ਗੁਰਵਿੰਦਰ ਜੀ ਸਾਡੇ ਦਰਮਿਆਨ ਨੇ। ਇਹ ਉਹ ਨੌਜਵਾਨ ਹੈ ਜਿਹੜਾ ਬਹੁਤ ਸਾਰਾ ਸਾਹਿਤ ਪੜ੍ਹ ਰਿਹਾ ਅੱਜ ਕੱਲ੍ਹ ਵਿਸ਼ਵ ਪੱਧਰ ਤੱਕ ਦਾ। ਜੇ ਫੇਸਬੁੱਕ ਦੇ ਉੱਤੇ ਤੁਸੀਂ ਇਹਨਾਂ ਨਾਲ ਕੋਈ ਜੁੜੇ ਹੋਏ ਹੋ ਤਾਂ ਇਹਨਾਂ ਦੀਆਂ ਪੋਸਟਾਂ, ਕਿਤਾਬਾਂ ਬਾਰੇ ਇਹਨਾਂ ਦੀਆਂ ਗੱਲਾਂ ਬੜਾ ਪ੍ਰਭਾਵਿਤ ਕਰਦੀਆਂ, ਪੜ੍ਹਨ ਵਾਲਿਆਂ ਨੂੰ ਤੇ ਨਵੇਂ ਪੜ੍ਹਨ ਸਿੱਖਣ ਵਾਲਿਆਂ ਨੂੰ ਵੀ। ਬੜੀਆਂ ਕਮਾਲ ਦੀਆਂ ਗੱਲਾਂ ਕਿਸੇ ਕਿਤਾਬ ਬਾਰੇ ਕੱਢ ਕੇ ਦੱਸਣੀਆਂ, ਪਾਠਕਾਂ ਨੂੰ ਸਧਾਰਨ ਸ਼ਬਦਾਂ ਦੇ ਵਿੱਚ ਦੱਸਣੀਆਂ, ਸੈਮ ਗੁਰਵਿੰਦਰ ਜੀ ਇਹ ਭੂਮਿਕਾ ਬਹੁਤ ਚੰਗੀ ਤਰ੍ਹਾਂ ਨਿਭਾ ਰਹੇ ਨੇ ਤੇ ਉਹਨਾਂ ਨਾਲ ਆਪਾਂ ਕੁਝ ਗੱਲਾਂ ਬਾਤਾਂ ਉਸ ਰੂਪ 'ਚ ਕਰਾਂਗੇ। ਚਿੱਟਾ ਸਿੱਧੂ ਜੀ ਬਾਰੇ ਡਾਕਟਰ ਦੀਪ ਜੀ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਕੇ ਗਏ ਨੇ, ਉਹਨਾਂ ਨਾਲ ਵੀ ਆਪਾਂ ਸਵਾਲ ਜਵਾਬ ਕਰਾਂਗੇ। ਉਹਨਾਂ ਦੀ ਦੋ ਢਾਈ ਸਾਲ ਕਿਤਾਬ ਪਿਛਲੇ ਦਿਨੀ ਬਹੁਤ ਚਰਚਾ ਦੇ ਵਿੱਚ ਰਹੀ ਹੈ। ਇਸੇ ਤਰ੍ਹਾਂ ਸਾਡੇ ਆਪਣੇ ਸਾਡੇ ਕਾਲਜ ਦੇ ਕੁਲਵਿੰਦਰ ਸਿੰਘ ਸਰਾਂ ਜੀ, ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਆਈਆਂ। ਮੈਡਮ ਸੋਹਲ ਜੀ ਬਹੁਤ ਸਾਰੀਆਂ ਗੱਲਾਂ ਉਹਨਾਂ ਬਾਰੇ ਕਰਕੇ ਗਏ ਹੈ। ਵਾਰਤਕ ਦੀਆਂ ਕਿਤਾਬਾਂ ਉਹਨਾਂ ਦੀਆਂ ਆਈਆਂ, ਉਹਨਾਂ ਨਾਲ ਵੀ ਆਪਾਂ ਇਸ ਪੈਨਲ ਦੇ ਵਿੱਚ ਗੱਲਬਾਤ ਹੈ ਜਿਹੜੀ ਉਹ ਕਰਾਂਗੇ। ਸੋ ਅੱਜ ਦੇ ਇਸ ਸਮਾਰੋਹ ਦਾ ਮੇਰਾ ਪਹਿਲਾ ਸਵਾਲ ਜਿਹੜਾ ਸਾਡੇ ਤਿੰਨੇ ਪੈਨਲਿਸਟਾਂ ਨੂੰ ਸਾਂਝੇ ਦੇ ਤੌ ਸਾਂਝੇ ਰੂਪ ਦੇ ਵਿੱਚ ਹੈ, ਮੈਂ ਤਿੰਨਾਂ ਤੋਂ ਹੀ ਇਸ ਸਵਾਲ ਦਾ ਪਹਿਲਾਂ ਜਵਾਬ ਚਾਹੂੰਗਾ ਕਿ ਤੁਸੀਂ ਖੁਦ ਪਾਠਕ ਹੋਣ ਦੇ ਨਾਤੇ ਕਿਹੋ ਜਿਹੀ ਵਾਰਤਕ ਪੜ੍ਹਦੇ ਹੋ ਤੇ ਕਿਹੋ ਜਿਹੀ ਵਾਰਤਕ ਲਿਖਣਾ ਪਸੰਦ ਕਰਦੇ ਹੋ? ਤਿੰਨੋਂ ਸਾਥੀ ਪਲੀਜ਼ ਵਾਰੀ-ਵਾਰੀ, ਸੈਮ ਗੁਰਵਿੰਦਰ ਜੀ ਤੋਂ ਸ਼ੁਰੂ ਕਰਦੇ ਹਾਂ ਆਪਾਂ। ਇਸ ਸਵਾਲ ਦਾ ਜਵਾਬ ਜਾਣਨਾ ਚਾਹਾਂਗੇ, ਤੁਹਾਨੂੰ ਕਿਹੋ ਜਿਹੀ ਵਾਰਤਕ ਪਸੰਦ ਹੈ ਤੇ ਕਿਹੋ ਜਿਹੀ ਵਾਰਤਕ ਤੁਸੀਂ ਲਿਖਦੇ ਹੋ?
ਅਹ ਸਭ ਤੋਂ ਪਹਿਲਾਂ ਤਾਂ ਅ, ਸਾਰੇ ਦਰਸ਼ਕਾਂ ਦੇ ਵਿੱਚੋਂ ਅ, ਜਿੰਨੀਆਂ ਵੀ ਸਾਡੀਆਂ ਸਤਿਕਾਰਤ ਸ਼ਖਸੀਅਤਾਂ ਨੇ, ਅ, ਉਹਨਾਂ ਦਾ ਸਵਾਗਤ ਹੈ। ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ। ਸਾਰੇ ਹੀ ਮੇਰੇ ਸੀਨੀਅਰ ਜਿਹੜੇ ਅ, ਲੇਖਕ ਨੇ। ਅ, ਉਸ ਤੋਂ ਬਾਅਦ ਜਿਹੜੇ ਇੱਥੇ ਐਤਵਾਰ ਦੇ ਦਿਨ ਵੀ ਕਾਲਜ ਦੇ ਵਿੱਚ ਜਿਹੜੇ ਬੱਚੇ ਬੱਚੀਆਂ ਆਈਆਂ ਨੇ, ਉਹਨਾਂ ਦਾ ਸਵਾਗਤ ਵੀ ਹੈ ਤੇ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀ। ਅ, ਇੱਕ ਗੱਲ, ਜਿਹੜਾ ਸਵਾਲ ਪਹਿਲਾਂ ਅ, ਸ਼ੁਰੂ ਕੀਤਾ ਹੋਇਆ, ਉਹਦੇ ਵਿੱਚ ਮੈਂ ਇੱਕ ਗੱਲ ਕਰਦੇ ਹਾਂ ਕਿ ਵਾਰਤਕ ਦੇ ਵਿੱਚ ਅ, ਕੀ ਹੈ ਕਿ ਵਾਰਤਕ ਦਾ ਮਤਲਬ ਹੈਗਾ ਕੁਝ ਖੋਲ ਕੇ ਲਿਖਣਾ। ਮਤਲਬ ਬੜਾ ਸੌਖੇ ਜਿਹੇ ਸ਼ਬਦਾਂ ਦੇ ਵਿੱਚ ਕਹਿਣਾ ਹੋਵੇ, ਜਿਹੜੀ ਬੰਦੇ ਦਾ ਭਾਸ਼ਾ ਦੇ ਨਾਲ ਕਨੈਕਸ਼ਨ ਹੈਗਾ, ਉਹ ਜੇ ਆਪਾਂ ਪਿੱਛੋਂ ਚੱਲ ਜਾਈਏ ਤਾਂ ਪਿੱਛੇ ਜਿੰਨੇ ਵੀ ਅ, ਗ੍ਰੰਥ ਲਿਖੇ ਗਏ ਨੇ, ਅ, ਸਭ ਤੋਂ ਪਹਿਲਾਂ ਉਹ ਧਾਰਮਿਕ ਗ੍ਰੰਥ ਲਿਖੇ ਗਏ ਨੇ। ਤੇ ਜੇ ਤੁਸੀਂ ਉਸ ਤੋਂ ਬਾਅਦ ਦੀ ਜਰਨੀ ਵਿੱਚ ਦੇਖੀਏ ਤਾਂ ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ, ਉਹ ਕਾਵਿਕ ਨੇ। ਉਹ ਭਾਸ਼ਾ ਦੇ ਕਨੈਕਸ਼ਨ ਦੇ ਵਿੱਚ ਗੱਲ ਕੀ ਆਉਂਦੀ ਹੈਗੀ ਕਿ ਜਿਹੜੀ ਕਵਿਤਾ ਹੈਗੀ ਆ, ਜਿਹੜੀ ਲੈਬੱਧ ਹੈਗੀ ਆ, ਭਾਸ਼ਾ ਦਾ ਆਪਣਾ ਇੱਕ ਰਿਦਮ ਹੁੰਦਾ, ਉਹਨੂੰ ਕਵਿਤਾ ਨੂੰ ਯਾਦ ਕਰਨਾ ਸੌਖਾ ਹੈਗਾ। ਅੱਜ ਤੋਂ ਪੰਜ ਸੌ ਸਾਲ ਪਹਿਲਾਂ, ਇੱਕ ਹਜ਼ਾਰ ਸਾਲ ਪਹਿਲਾਂ, ਜੇ ਬਹੁਤ ਪਿੱਛੇ ਵੀ ਨਹੀਂ ਜਾਂਦੇ ਆਪਾਂ, ਤਾਂ ਕਾਗਜ਼ ਉਦੋਂ ਲਗਜ਼ਰੀ ਹੁੰਦਾ ਸੀਗਾ। ਤਾਂ ਡਾਕੂਮੈਂਟੇਸ਼ਨ ਜਿਹੜੀ ਕਰਨੀ ਹੈਗੀ ਆ, ਉਹ ਆਸਾਨ ਨਹੀਂ ਸੀ, ਪੋਸੀਬਲ ਹੀ ਨਹੀਂ ਸੀਗੀ, ਕਿਉਂਕਿ ਪ੍ਰਿੰਟਿੰਗ ਪ੍ਰੈਸ ਵੀ ਜਿਹੜੀ ਹੈਗੀ ਆ ਪੰਜ ਸੌ ਸਾਲ ਪਹਿਲਾਂ ਲੱਗੀ ਹੈਗੀ ਆ। ਤਾਂ ਗੱਲਾਂ ਕਾਵਿਕ ਰੂਪ ਦੇ ਵਿੱਚ ਯਾਦ ਰੱਖੀਆਂ ਜਾਂਦੀਆਂ ਸੀ ਤੇ ਗੱਲਾਂ ਉਹ ਯਾਦ ਰੱਖੀਆਂ ਜਾਂਦੀਆਂ ਸੀ ਜਿਹੜੀਆਂ ਬਹੁਤ ਜ਼ਰੂਰੀ ਨੇ, ਜਾਂ ਜਿਹੜੀਆਂ ਤੁਹਾਡੇ ਮਨ ਨੂੰ ਟੁੰਬਦੀਆਂ ਸੀਗੀਆਂ, ਜਾਂ ਜਿਨ੍ਹਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਆ। ਪਰ ਇਸ ਤੋਂ ਬਿਨਾਂ ਜਿਹੜਾ ਮਨੁੱਖ ਦੇ ਕੋਲੇ ਜਿਹੜਾ ਹੈਗਾ, ਉਹ ਗੱਲਾਂ ਦਾ ਭੰਡਾਰ ਆ। ਜਿਵੇਂ ਜਿਵੇਂ ਹਿਊਮਨ ਸਿਵਲਾਈਜੇਸ਼ਨ ਨੇ ਤਰੱਕੀ ਕੀਤੀ ਹੈਗੀ ਆ, ਤਾਂ ਉਹਦੇ ਸਾਹਮਣੇ ਨਵੀਆਂ ਪ੍ਰਸਥਿਤੀਆਂ ਆਈਆਂ ਨੇ, ਉਹਦੇ ਨੇਚਰ ਦੇ ਨਾਲ ਸੰਬੰਧਾਂ ਦੇ ਵਿੱਚ ਕੁਝ ਨਵੇਂ ਚੇਂਜਸ ਆਏ ਨੇ, ਮਰਦ ਔਰਤ ਦੇ ਰਿਸ਼ਤੇ ਦੇ ਵਿੱਚ ਚੇਂਜਸ ਆਏ ਨੇ, ਬੰਦੇ ਦੇ ਆਪਸ ਦੇ ਵਿੱਚ ਜਿਹੜੇ ਰਿਸ਼ਤੇ ਨੇ ਉਹਨਾਂ ਦੇ ਵਿੱਚ ਬਦਲਾਅ ਸਮੇਂ-ਸਮੇਂ ਤੋਂ ਆਉਂਦਾ ਰਿਹਾ। ਹੁਣ ਬੰਦੇ ਦੇ ਵਿੱਚ ਅਹ, ਸ਼ਾਇਦ ਤੁਸੀਂ ਅਹ, ਸਾਰਿਆਂ ਨੇ ਮਹਿਸੂਸ ਕੀਤਾ ਹੋਣਾ ਕਿ ਇਸ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਅਸੀਂ ਕੁਝ ਵੀ ਲਿਖ ਰਹੇ ਹਾਂ, ਕੁਝ ਵੀ ਵਲੌਗ ਬਣਾ ਕੇ ਪਾ ਰਹੇ ਹਾਂ, ਸਵੇਰ ਤੋਂ ਲੈ ਕੇ ਸਬਜ਼ੀ ਬਣਾਉਣ ਤੋਂ ਲੈ ਕੇ ਸ਼ਾਮ ਦੇ ਬੱਚਿਆਂ ਦੀ ਰੋਟੀ ਬਣਾਉਣ ਤੱਕ ਇਹੋ ਜਿਹੇ ਵਲੌਗ ਵੀ ਆਉਂਦੇ ਆ। ਉਹ ਹੈ ਕੀ ਹੈ ਕਿ ਅਸੀਂ ਗੱਲ ਕਰਨੀ ਹੈ, ਸਭ ਤੋਂ ਇੰਪੋਰਟੈਂਟ ਆ ਗੱਲ। ਮੈਂ ਫਿਰ ਪਿੱਛੇ ਜਾਣਾ ਕਿ ਜਦੋਂ ਕਾਗਜ਼ ਲਗਜ਼ਰੀ ਸੀਗਾ, ਡਾਕੂਮੈਂਟੇਸ਼ਨ ਜਿਹੜੀ ਸੀਗੀ ਪੋਸੀਬਲ ਨਹੀਂ ਸੀਗੀ, ਤਾਂ ਉਦੋਂ ਗੱਲਾਂ ਉਹ ਯਾਦ ਰੱਖੀਆਂ ਜਾਂਦੀਆਂ ਸੀਗੀਆਂ ਜਿਹੜੀਆਂ ਮੋਸਟ ਇੰਪੋਰਟੈਂਟ ਹੁੰਦੀਆਂ ਸੀਗੀਆਂ, ਤੇ ਉਹਦੇ ਵਿੱਚ ਜ਼ਿਆਦਾਤਰ ਗੱਲਾਂ ਜਿਹੜੀਆਂ ਹੈਗੀਆਂ ਉਹ ਆਤਮਾ ਪਰਮਾਤਮਾ ਨਾਲ ਜਿਹੜੇ ਸਵਾਲ ਜਵਾਬ ਸੀਗੇ, ਆਪਦੀ ਐਗਜ਼ਿਸਟੈਂਸ ਨੂੰ ਜਿਹੜਾ ਹੈਗਾ ਉਹ ਲੱਭਣ ਦੇ ਜਿਹੜੇ ਸਵਾਲ ਸੀਗੇ, ਉਹ ਯਾਦ ਰੱਖੇ ਜਾਂਦੇ ਸੀਗੇ। ਕਿੱਥੋਂ ਕਿੱਥੋਂ ਤੱਕ ਦੀ ਜਿਹੜੀ ਯਾਤਰਾ ਹੈਗੀ ਆ, ਦਰਸ਼ਨ ਜਿਹੜਾ ਹੈਗਾ ਜਾਂ ਹਿੰਦੂ ਧਰਮ ਗ੍ਰੰਥ ਜਾਂ ਕਿਸੇ ਵੀ ਤੁਸੀਂ ਧਰਮ ਦੇ ਵਿੱਚ ਜਿਹੜੇ ਸਵਾਲ ਜਵਾਬ ਮਨੁੱਖ ਦੇ ਸ੍ਰਿਸ਼ਟੀ ਨਾਲ ਹੈਗੇ ਜਾਂ ਪਰਮਾਤਮਾ ਨਾਲ ਹੈਗੇ ਆ, ਸਿਰਫ ਉਹੀ ਯਾਦ ਰੱਖੇ ਜਾਂਦੇ ਸੀ। ਪਰ ਹੌਲੀ ਹੌਲੀ ਜਦੋਂ ਸਮਾਂ ਬੀਤਦਾ ਗਿਆ, ਸਾਡੇ ਕੋਲੇ ਕੁਝ ਟੈਕਨੀਕਸ ਆਈਆਂ, ਪ੍ਰਿੰਟਿੰਗ ਪ੍ਰੈਸ ਆ ਗਈ, ਤਾਂ ਅਸੀਂ ਉਹਨਾਂ ਗੱਲਾਂ ਨੂੰ ਵੀ ਲਿਖਣਾ ਸ਼ੁਰੂ ਕਰਤਾ, ਉਹਨਾਂ ਗੱਲਾਂ ਦੀ ਵੀ ਡਾਕੂਮੈਂਟੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਜਿਹੜੀਆਂ ਹੋ ਸਕਦਾ ਕਿਸੇ ਲਈ ਇੰਪੋਰਟੈਂਟ ਨਾ ਹੋਵੇ ਪਰ ਮੇਰੇ ਲਈ ਇੰਪੋਰਟੈਂਟ। ਉਹ ਡਾਇਰੀ ਦੇ ਰੂਪ ਦੇ ਵਿੱਚ ਵੀ ਸੀਗੀ, ਉਹ ਕਿਸੇ ਨੂੰ ਕੁਝ ਦੱਸਣ ਦੀ ਮਨਸ਼ਾ ਵੀ ਸੀਗੀ ਕਿ ਮੈਂ ਇਸ ਤਰ੍ਹਾਂ ਮਹਿਸੂਸ ਕਰਦਾ। ਇੱਕ ਲੇਖਕ ਕੀ ਕਰਦਾ, ਸਵੇਰੇ ਸੂਰਜ ਚੜ੍ਹਦਾ ਹੈਗਾ, ਸ਼ਾਮ ਨੂੰ ਛਿਪ ਜਾਂਦਾ ਹੈਗਾ। ਦੁਨੀਆ ਦੇ ਵਿੱਚ ਇਸ ਟਾਈਮ ਅਸੀਂ ਬਿਲੀਅਨਸ ਦੇ ਵਿੱਚ ਆ, ਕਿੰਨੇ ਲੋਕ ਉਸ ਸੂਰਜ ਨੂੰ ਦੇਖਦੇ ਨੇ, ਬਟ ਕਿਸੇ ਜਗ੍ਹਾ ਦੇ ਉੱਤੇ ਕਿਸੇ ਲੇਖਕ ਦਾ ਲਿਖਿਆ ਹੋਇਆ ਇੱਕ ਲਾਈਨ ਮੈਂ ਪੜ੍ਹਦਾ, ਸਾਡੇ ਡਾਕਟਰ ਸਾਹਿਬ ਬੈਠੇ ਨੇ, ਮੇਰੀ ਨਜ਼ਰ ਪਈ ਇਹਨਾਂ ਤੇ, ਹਨਾ। ਜੇ ਡਾਕਟਰ ਸਾਹਿਬ ਲਿਖਦੇ ਨੇ ਕਿ ਯਾਰ ਮੈਂ ਅੱਜ ਸੂਰਜ ਦੇਖਿਆ ਕਿੰਨੀ ਖੂਬਸੂਰਤੀ ਨਾਲ ਚੜ੍ਹਿਆ, ਤੇ ਹੋ ਸਕਦਾ ਮੈਂ ਸਵੇਰੇ ਦੇਖਾਂ। ਇਸ ਕਰਕੇ ਲੇਖਕ ਦੀ ਜਿਹੜੀ ਡਾਕੂਮੈਂਟੇਸ਼ਨ ਹੈਗੀ ਆ, ਉਹਦੀ ਗੱਲ ਹੈਗੀ ਆ, ਉਹ ਇੰਪੋਰਟੈਂਟ ਆ ਕਿ ਕੋਈ ਇੱਕ ਬੰਦਾ, ਸਿਰਫ ਲੇਖਕ ਦੀ ਗੱਲ ਨਹੀਂ, ਕੋਈ ਵੀ ਜਿਹੜਾ ਵਾਰਤਕ ਲਿਖਣ ਵਾਲਾ ਹੈਗਾ, ਕੋਈ ਗੱਲ ਕਹਿਣ ਵਾਲਾ ਹੈਗਾ, ਉਹ ਤੁਹਾਨੂੰ ਦੱਸਦਾ, ਲੇਖਕ ਦੱਸਦਾ ਹੈਗਾ ਕਿ ਜਦੋਂ ਪਹਾੜ ਜਿਹੜੇ ਹੈਗੇ ਆ ਉਹਨਾਂ ਤੇ ਜਿਹੜੀ ਬਰਫ਼ ਪੈਂਦੀ ਹੈਗੀ ਆ, ਠੰਡੀ ਹਵਾ ਵਗਦੀ ਹੈਗੀ ਆ, ਮੌਸਮ ਬਦਲਦੇ ਹੈਗੇ ਨੇ, ਚੇਤ ਚੜ੍ਹਦਾ ਹੈਗਾ, ਉਹ ਖੂਬਸੂਰਤ ਹੈ। ਹੋ ਸਕਦਾ ਪਹਿਲਾਂ ਮੈਂ ਕਦੇ ਕੰਸੀਡਰ ਨਾ ਕੀਤਾ ਹੋਵੇ, ਕਿਸੇ ਆਮ ਬੰਦੇ ਨੇ ਕੰਸੀਡਰ ਨਾ ਕੀਤਾ ਹੋਵੇ, ਪਰ ਲੇਖਕ ਦੇ ਕਹਿਣ ਦੇ ਉੱਤੇ ਮੈਂ ਸ਼ਾਇਦ ਉਹਨੂੰ ਦੇਖਾਂ ਕਿ ਹਾਂ ਵਾਕਈ ਖੂਬਸੂਰਤ ਹੈ। ਸੋ ਇਹ ਗੱਲ ਮੋਟੇ ਰੂਪ ਦੇ ਵਿੱਚ ਮੈਂ ਵਾਰਤਕ ਦੀ ਇੱਕ ਸਮਝ ਲਓ ਵੀ ਜਰਨੀ ਬਾਰੇ ਗੱਲ ਕਰਨੀ ਸੀ। ਜਿਹੜੀ ਹੁਣ ਮੇਰੀ ਜਿਹੜੀ ਜਰਨੀ ਹੈਗੀ ਆ ਉਹ ਹਰੇਕ ਪਾਠਕ ਦਾ ਇੱਕ ਫੇਜ਼ ਹੁੰਦਾ, ਤਾਂ ਉਸ ਫੇਜ਼ ਦੇ ਵਿੱਚ ਜੇ ਨੌਜਵਾਨਾਂ ਦੀ ਗੱਲ ਕਰਨੀ ਹੋਵੇ ਤਾਂ ਨੌਜਵਾਨਾਂ ਨੂੰ ਪੋਇਟਰੀ ਤੋਂ ਬਾਅਦ ਜਿਹੜੀ ਹੈਗੀ ਆ ਉਹ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਨਰਿੰਦਰ ਸਿੰਘ ਕਪੂਰ ਹੋਰਾਂ ਦੀ ਵਾਰਤਕ ਬਹੁਤ ਜ਼ਿਆਦਾ ਪੜ੍ਹੀ ਹੈ। ਤੇ ਨਰਿੰਦਰ ਸਿੰਘ ਕਪੂਰ ਹੋਰਾਂ ਦਾ ਇੱਕ ਵੱਡੀ ਕੰਟਰੀਬਿਊਸ਼ਨ ਪੰਜਾਬੀ ਲਿਟਰੇਚਰ ਦੇ ਵਿੱਚ ਇਹ ਆ ਕਿ ਉਹਨਾਂ ਨੇ ਵੱਡਾ ਪਾਠਕ ਵਰਗ ਜਿਹੜਾ ਹੈਗਾ ਉਹ ਖੜਾ ਕੀਤਾ ਹੈਗਾ।
ਬਹੁਤ ਜਿਹੜੀ ਹੈਗੀ ਆ ਵੱਡੀ ਗਿਣਤੀ ਦੇ ਵਿੱਚ ਹਜੇ ਵੀ ਮੈਨੂੰ ਸ਼ਾਇਦ ਉਹਨਾਂ ਨੂੰ ਲਾਸਟ ਟਾਈਮ ਮੈਂ ਸ਼ਾਇਦ ਕਿਤੇ ਦਸ ਪੰਦਰਾਂ ਸਾਲ ਪਹਿਲਾਂ ਉਹਨਾਂ ਦੀ ਮਾਲਾ ਮਾਲਾ ਮਣਕੇ ਪੜ੍ਹੀ ਸੀਗੀ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਨਹੀਂ ਪੜ੍ਹਿਆਗਾ। ਉਹਨਾਂ ਦੀ ਇੰਪੋਰਟੈਂਸ ਘੱਟ ਨਹੀਂ ਹੋਏਗੀ ਮੇਰੇ ਨਾ ਪੜ੍ਹਨ ਕਰਕੇ, ਬਟ ਇੱਕ ਜਰਨੀ ਹੁੰਦੀ ਹੈ, ਤੁਸੀਂ ਉਸ ਤੋਂ ਅੱਗੇ ਚੱਲਦੇ ਰਹਿੰਦੇ ਹੋ। ਗੁਰਬਖਸ਼ ਸਿੰਘ ਪ੍ਰੀਤਲੜੀ ਹੋਰਾਂ ਦਾ ਵੱਡਾ ਨਾਂ ਹੈਗਾ, ਜਿੰਨੀ ਖੂਬਸੂਰਤੀ ਨਾਲ ਸ਼ਬਦਾਂ ਨੂੰ ਉਹ ਜੜਦੇ ਨੇ, ਮੈਨੂੰ ਲੱਗਦਾ ਕਿ ਅਜੇ ਵੀ ਜਿਹੜੀ ਹੈਗੀ ਅਸੀਂ ਉਸ ਲੈਵਲ ਦੀ ਵਾਰਤਕ ਜਿਹੜੀ ਹੈਗੀ ਆ ਉਹ ਲਿਖਣੀ ਬਾਕੀ ਹੈ ਸਾਡੀ। ਸੋ ਕਿਸੇ ਪੁਆਇੰਟ ਦੇ ਉੱਤੇ ਜਿਹੜੇ ਹੈਗੇ ਆ ਉਹ ਤੁਸੀਂ ਸੈਲਫ ਹੈਲਪ ਕਿਤਾਬਾਂ ਵੱਲ ਮੁੜ ਜਾਂਦੇ ਆ, ਠੀਕ ਹੈ, ਉਸ ਤਰੀਕੇ ਦਾ। ਫਿਰ ਹੁਣ ਅੱਜ ਕੱਲ੍ਹ ਜਿਹੜਾ ਹੈਗਾ, ਅੱਜ ਅੱਜ ਕੱਲ੍ਹ ਸਫ਼ਰਨਾਮੇ ਜਿਹੜੇ ਹੈਗੇ ਆ, ਇੰਟਰਨੈਟ ਦੇ ਆਉਣ ਨਾਲ ਬਹੁਤ ਸਾਰੇ ਜਿਹੜੇ ਲੋਕ ਸਫ਼ਰ ਕਰਦੇ ਨੇ ਤੇ ਉਹ ਆਪਣੇ ਟਰੈਵਲ ਵਲੌਗਸ ਜਿਹੜੇ ਹੈਗੇ ਆ ਉਹ ਵੀਡੀਓ ਨਾਲ ਵੀ ਤੇ ਸ਼ਬਦਾਂ ਨਾਲ ਵੀ ਤੁਹਾਨੂੰ ਦੱਸਦੇ ਨੇ। ਤਾਂ ਤਮਾਮ ਤਰੀਕੇ ਦੀ ਵਾਰਤਕ ਆ ਜਿਹੜੀ ਸਮੇਂ-ਸਮੇਂ ਦੇ ਉੱਤੇ ਤੁਹਾਡੇ ਚੇਂਜਸ ਆਉਂਦੇ ਰਹਿੰਦੇ ਨੇ, ਐਜ਼ ਏ ਪਾਠਕ ਤੁਹਾਡੇ ਚੇਂਜਸ ਆਉਂਦੇ ਰਹਿੰਦੇ ਨੇ, ਤੁਸੀਂ ਬਦਲਦੇ ਰਹਿੰਦੇ ਹੋ। ਤਾਂ ਇਸ ਵਕਤ ਜੇ ਮੈਨੂੰ ਕੁਝ ਜਿਹੜਾ ਹੈਗਾ ਉਹ ਚੰਗਾ ਲੱਗਦਾ ਹੈਗਾ ਤਾਂ ਉਹ ਸਫ਼ਰਨਾਮੇ ਜਿਹੜੇ ਪੜ੍ਹਨੇ ਹੈਗੇ ਆ ਉਹ ਚੰਗੇ ਲੱਗਦੇ ਆ। ਤੇ ਦੂਸਰੇ ਨੰਬਰ ਤੇ ਜਿਹੜੀਆਂ ਸੈਲਫ ਹੈਲਪ ਕਿਤਾਬਾਂ ਹੈਗੀਆਂ ਉਹ ਸ਼ਾਇਦ ਜਿਹੜੇ ਅਠਾਰਾਂ ਤੋਂ ਪੱਚੀ ਸਾਲ ਵਾਲੀ ਏਜ ਗਰੁੱਪ ਹੈਗਾ, ਜਿਨ੍ਹਾਂ ਨੂੰ ਅਸੀਂ ਤੇਰਾਂ ਤੋਂ ਉੱਨੀ ਵਾਲੇ ਦੇ ਵਿੱਚ ਵੀ ਕੰਸੀਡਰ ਕਰ ਲਈਏ ਜਾਂ ਤੇਰਾਂ ਤੋਂ ਪੱਚੀ ਵਾਲੇ ਦੇ ਵਿੱਚ ਵੀ ਏਜ ਗਰੁੱਪ ਦੇ ਵਿੱਚ ਕੰਸੀਡਰ ਕਰ ਲਈਏ, ਤਾਂ ਉੱਥੇ ਸੈਲਫ ਹੈਲਪ ਦੀਆਂ ਕਿਤਾਬਾਂ ਜਿਹੜੀਆਂ ਹੈਗੀਆਂ ਉਹ ਜ਼ਿਆਦਾ ਪੜ੍ਹੀਆਂ ਵੀ ਜਾਂਦੀਆਂ ਹੈਗੀਆਂ ਤੇ ਉਹ ਜ਼ਰੂਰੀ ਵੀ ਕਹਿ ਸਕਦੇ ਹੋ ਉਸ ਏਜ ਦੇ ਵਿੱਚ ਹੁੰਦੀਆਂ ਕਿ ਕਿਉਂਕਿ ਤੁਹਾਡੇ ਉਮਰ ਇਸ ਉਮਰ ਦੇ ਵਿੱਚ ਬਹੁਤ ਸਾਰੇ ਸਵਾਲ ਹੁੰਦੇ ਆ, ਬਹੁਤ ਸਾਰੇ ਸ਼ੰਕੇ ਹੁੰਦੇ ਆ, ਇਨਸਿਕਿਉਰਿਟੀਜ਼ ਹੁੰਦੀਆਂ। ਤਾਂ ਇਸ ਤਰੀਕੇ ਦੀ ਵਾਰਤਕ ਜਿਹੜੀ ਹੈਗੀ ਆ ਉਹ ਪੜ੍ਹੀ ਜਾ ਸਕਦੀ ਹੈ, ਤੁਸੀਂ ਪੜ੍ਹ ਸਕਦੇ ਹੋ ਇਸ ਤਰੀਕੇ ਦੀ। ਖੈਰ, ਗੱਲ ਮੇਰੀ ਜ਼ਿਆਦਾ ਲੰਬੀ ਹੋ ਗਈ ਹੈ, ਇਹਨੂੰ ਮੈਂ ਕੱਟ ਸ਼ਾਰਟ ਕਰਦਾ ਹੈਗਾ ਕਿ ਇਸ ਵਕਤ ਦੀ ਜਿਹੜੀ ਵਾਰਤਕ ਜਿਹੜੀ ਹੈਗੀ ਆ ਉਹ ਚਾਹੇ ਸੋਸ਼ਲ ਮੀਡੀਆ ਰਾਹੀਂ ਆਏ ਜਾਂ ਸਫ਼ਰਨਾਮਿਆਂ ਦੇ ਵਿੱਚ ਆਵੇ, ਤਾਂ ਮੈਨੂੰ ਇਸ ਵਕਤ ਜਿਹੜੇ ਹੈਗੇ ਆ ਉਹ ਸਫ਼ਰਨਾਮੇ ਜਿਹੜੇ ਹੈਗੇ ਆ ਉਹ ਚੰਗੇ ਲੱਗ ਰਹੇ ਆ। ਮੈਂ ਇਸ ਤੋਂ ਅਗਲਾ ਸਵਾਲ।